ਲੈ ਬਾਈ, ਉਹ ਕਾਮਯਾਬ ਪੂਰਾ ਨਾ ਉਹ ਢੇੜ ਜਾਂਦਾ।
ਹਾਂ ਬਾਈ, ਹੋਰ ਮੈਨੂੰ ਪਤਾ ਸਾਰੇ ਖੇਤ ਆਪਣੇ ਇਹੀ ਪਾਉਂਦਾ।
ਚੌਥੇ ਲੋ ਮਾਰਨਾ ਦੇਖ ਲੈ।
ਚੌਥੇ ਲੋ ਯਾਰ ਕੁੱਤਾ ਬਹੁਤ ਕੀੜੇ ਬਹੁਤ ਆ ਚੌਥੇ ਲੋ ਤਾਂ ਨੱਠਾ ਫਿਰਦਾ।
ਹਾਂ, ਸਾਂਭ ਨਹੀਂ ਹੁੰਦਾ ਹੈਗਾ। ਮੋੜ ਪਰ ਦੇ ਏ
ਐ ਫਰਕ ਭਾਈ ਦੱਲੀ ਦਾ।
ਮੋੜ ਨਹੀਂ ਗਾਣਾ ਬਬੂਲਰ ਵੀ ਆ।
ਯਾ ਮੋੜੂਗਾ।
ਨਾ ਨਾ, ਡਰਾਈਵਰ ਤਕੜਾ ਦੱਲੀ। ਹਾਂ ਭਾਈ, ਹੈਗਾ ਭਾਈ, ਮੰਨ ਗਏ ਭਾਈ, ਮੰਨ ਗਏ।
ਪਾਸ ਆ ਬਾਈ, ਪਾਸ ਆ ਬਾਈ, ਪਾਸ ਆਉਂਦੇ ਕੀ ਕਰਦਾ।
ਤੇ ਚੱਕ ਕੇ ਬੈਗ ਲਾਊਗਾ, ਖੁੰਝਾ ਲਾਊਗਾ ਖੁੰਝਾ।
ਹਾਂ ਮੰਨਦਾ।
ਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਚਲੋ ਬਾਈ, ਤੋਰ ਤੇ ਬੰਦੇ ਜਵਾਨ
ਜਵਾਨ ਤੌਰ ਤੇ ਭਾਈ ਰਾਤੇ ਵਿੱਚ ਜਾਂਦਾ
ਰਸਤੇ 'ਚ ਦੂਆ ਗੱਗਰ।
ਕਾਹਦਾ ਜਵਾਨ ਤੋਰਿਆ, ਸਾਨੂੰ ਤਾਂ ਫੇਰ ਜਾਣਾ ਪੈ ਗਿਆ।
ਆਹ ਹੋਰ ਕਿਆ,
ਹੋ ਵੀਡੀਓ ਆਪਣੇ ਫੋਨ 'ਚ ਲੈ ਗਿਆ।
ਸਵੇਰ ਦੀ ਕਰੀ ਕੱਤੇ ਹੀ ਨਾਲੇ ਲੈ ਗਿਆ
ਸਾਡੀ ਸਵੇਰ ਦੀ ਕਰੀ ਕਤਰੀ ਹੂੰ ਚ ਪਾਤੀ ਨੇ।
ਕਰਦੇ ਹੀ ਲੱਗ ਉਹਨੂੰ
ਹੈ ਕਰ ਹੀ ਲੱਗ ਗਏ।
ਕਰਨਾ ਪੈਣਾ ਹੀਲਾ ਤਾਂ ਜਾਣਾ ਪੈਣਾ।
ਸਮਝਾਉਣਾ ਪੈਣਾ ਉਹਨੂੰ ਜਦੋਂ
ਹਾਂ ਸਮਝਾ ਦੇ ਯਾਰ ਉਹਨੂੰ ਵੀ ਕਿੱਕਣਾ ਛੱਡਣੀ ਹੈ।
ਆਹੋ ਯਾਰ, ਹੁਣ ਕਿੱਥੇ ਕਿੱਥੇ ਤੋਂ ਮਗਰ ਮਗਰ ਜਾਈ ਜਾਊਂਗੇ ਅਸੀਂ।
ਹੋਰ ਉਹ ਮੈਂ ਵੀ ਇਹਨੇ ਮੈਨੂੰ ਵੀ ਕਹਤਾ, ਮੈਂ ਭੁੱਲ ਗਿਆ।
ਇਹ ਤਨੇੜੀਏ ਮਿਲ ਕਿੰਨਾ ਕੁ।
ਮੇਰੇ ਵੀ ਖਿਆਲ ਆ ਮੈਨੂੰ ਉਹ ਸਾਲੇ ਉਹਨੇ ਦਰਿੰਦਰ ਨੇ ਲਿਆ ਲਿਆ ਇੱਥੇ,
ਮੈਨੂੰ ਕਿਹਾ ਮੈਂ ਮੈਨੂੰ ਮੈਨੂੰ ਆਇਆ ਤਾਂ ਇਹਨੇ ਛੱਡ ਕੇ ਤਾਂ ਇਹਨੇ ਆਉਣਾ ਸਿਰ ਤੱਕ, ਕਿੱਥੇ ਤੱਕ ਤਾਂ ਚੱਲ ਤਾਂ ਇਹ ਤੁਰਨਾ।
ਹੈ।
ਮੈਂ ਇਹਨੂੰ ਕਹਿਤਾ ਤਾ, ਮੈਂ ਉਹਨੂੰ ਕਹੀ ਉਹ ਕਰ ਲਵੇ, ਵੀਡੀਓ ਦੇ ਦੇਵੇ।
ਹਾਂ,
ਉਹ ਮੈਨੂੰ ਛੋਟੇ ਜਿਹੇ ਨੇ ਲਿਆ ਲਿਆ, ਮੈਂ ਭੁੱਲ ਗਿਆ।
ਡੁੱਗੂ ਨੇ।
ਆਹੋ ਉਹਨੇ ਲਿਆ ਲਿਆ ਮੈਨੂੰ
ਬਾਕੀ ਹਾਲ ਹੁਣ ਕਿਹੜੇ ਪਾਉਂਗਾ? ਆਹ
ਨਾ ਹਾਲ ਆਪਾਂ ਨੇ ਦੂਏ ਪਾ ਲੈਣੇ ਹੁਣ, ਕਾਹਨੂੰ ਲਬੇੜਨੇ ਯਾਰ,
ਨਾ ਯਾਰ, ਇਹ ਤਾਂ ਕਾਨੂੰਨ।
ਆਪਾਂ ਨੇ ਬਲਵੀਰ ਚਾਚੇ ਵਾਲੇ ਪਾ ਲੈਣੇ, ਠੀਕ ਨੀ?
ਹਾਂ,
ਹੋਰ ਕਿਆ, ਉਹਨਾਂ ਨਾਲ ਬਾਹ ਕੇ ਆਉਂਦੇ ਆ ਹੁਣ।
ਆਹ ਕਹਿੰਦਾ ਨਹੀਂ ਪੈਣੇ, ਇਹ ਬੜੇ ਆ।
ਖਿੱਚ ਤਾਂ ਲੈਣੇ ਅੱਗੇ ਪਚਾਸੀ ਹੈ ਨਾ,
ਖਿੱਚਣੇ ਨੂੰ ਕਿਆ ਯਾਰ।
ਮੈਂ ਤੈਨੂੰ ਕਹੀ ਤਾਂ ਜਾਂਦਾ ਪਾਉਣੇ ਪਾ ਲਾ।
ਪਾਈਏ ਫਿਰ ਇਹਨਾਂ ਨੂੰ ਇਹ।
ਹਾਂ,
ਫਿਰ ਥਲੇ ਗੁੱਲੀਆਂ ਲੈ ਗਿਆ ਉਹ ਵਿੱਚੇ ਟੂਲ ਤੇ,
ਘਰਾਂ ਕਾ ਛੱਡ ਕੇ ਗਿਆ ਉਹ
ਗੁੱਲੀਆਂ ਟੂਲ ਮਾ ਚਲੇ ਗਈਆਂ।
ਬਲਬੀਰ ਵਾਲੇ ਫਾਲੇ ਵਧੀਆ, ਉਹ ਫਾਲੇ ਬਲਬੀਰ ਵਾਲੇ ਵਧੀਆ।
ਹੈ।
ਉਹ ਪਾ ਦਿੰਦੇ ਚੱਲ, ਉਹ ਪਾ ਲੈਂਦੇ।
ਹੂੰ, ਮੈਂ ਮੈਂ ਉਹਨਾਂ ਵਾਲੇ ਬਹੁਤ ਹੁੰਦਾ, ਪਰ ਇਹ ਫਾਲੇ ਆਏ ਤਾਂ ਮੈਨੂੰ ਵੀ ਇਹਨਾਂ ਰਾਮ ਖਿੱਚਣੇ ਟਰੈਕਟਰ ਨੇ।
ਹੂੰ ਉਹੀ ਪਾ ਲੈਣੇ ਆਪਾਂ ਨੇ।
ਆਹ
ਖਿੱਚ ਤਾਂ ਲੈਣੇ ਇਹ
ਹਾਂ, ਇਹ ਫਾਲੇ ਠੀਕ ਆ,
ਹਾਂ
ਪੱਧਰੇ ਪਾ ਲਏ ਆ ਨਾ, ਨਾਲੇ ਉਹ ਐ ਜ਼ੋਰਦਾਰ ਨਹੀਂ ਲੱਗਦਾ ਬਹੁਤਾ ਯਾਰ।
ਅੜੀਗਲ ਅੜੀਗਲ ਜੇ ਨਹੀਂ ਹੈਗੇ ਫਾਲੇ ਜ਼ਿਆਦਾ, ਅੜੀਗਲ ਜੇ ਨਹੀਂ ਹੈਗੇ।
ਹੈ,
ਅੜੀ ਵਾਲ ਨਹੀਂ ਹੈ, ਅੜੀ ਵਾਲੇ ਹੁੰਦੇ ਦੂਏ ਜਿਹੜੇ ਇਹਨਾਂ ਦੀ ਲੱਤਾਂ ਦਾ ਫਰਕ ਹੈ, ਇਹਨਾਂ ਲੱਤਾਂ ਦਾ ਫਰਕ ਹੈ ਇਹਦੇ ਤਾਂ ਅੜੀਅਲ ਹੁੰਦੇ ਜਿਹੜੇ ਅੜੀਅਲ ਹੈ ਉਹ ਗੁੰਜੇ ਦੇ ਵੀ ਇੰਨੀ ਦੂਰ ਜਾ ਕੇ ਲੱਗਦੇ, ਘੁਸ ਵੀ ਉੱਠੀ ਜਾਂਦੇ ਗੁੰਜੇ
ਹਾਂ,
ਇਹ ਤਾਂ ਰੂਟਾਮੀਟਰ ਵਾਲਾ ਕੰਮ ਹੈ, ਇਹਦਾ ਸੋਹਣੇ ਪੈ ਜਾਂਦੇ ਸਾਲੇ।
ਪਰੇ। ਹਾਂ ਥਾਵੇਂ ਬਹਿ ਜਾਂਦੇ ਸਾਲੇ ਜਦੇ ਛੱਡਦੀ ਛੱਡ।
ਉਹ ਉੱਥੇ ਦੇਖਿਆ ਮੈਂ ਆਰਸੀਬੀ ਬਹੁਤਾ।
ਹਾਂ ਹੁਣ ਜਾਣਾ ਬਾਉਣ ਹੁਣ
ਜਾਂ ਮਰਜ਼ੀ ਪਾ ਲਈ।
ਅੱਛਾ,
ਹੁਣ ਤਾਂ ਹੀ ਮੈਂ ਕੰਡਾ ਕਰਤਾ, ਮੈਂ ਥੋੜਾ ਜਿਹਾ ਹੋਰ ਠੰਡਾ ਜਿਹਾ ਹੋ ਜਾਵੇ।
ਕੰਮ ਖਾਸਾ ਹੀ ਅਲਝ ਗਿਆ ਨਾ।
ਉਹ ਜੇ ਨਹੀਂ ਪਰਚੀ ਲੈ ਕੇ ਜਾਂਦਾ ਫਿਰ ਕੰਮ ਜ਼ਿਆਦਾ ਅੱਜ ਦਾ ਤਾਂ ਫਿਰ ਪਰਚੀ ਤਿੰਨ ਚਾਰ ਦਿਨ ਖਾਣੀ ਸੀ, ਚਾਰ ਦਿਨ
ਮੈਂ ਪਰਚੀ ਖੜਦੀ ਸੀ। ਪਰਸੋਂ ਨੂੰ ਬਾਈ ਜਾਣਾ ਇਹਨਾਂ ਨੇ ਵਿਆਹ।
ਹੋਰ
ਕਿੱਥੇ?
ਕਿੱਥੇ? ਫਗਵਾੜੇ।
ਕੁਆੜੇ ਹੋਏ ਨਾ ਜਾਣਾ ਪਰਸੋਂ ਨੂੰ, ਤੈਨੂੰ ਨਹੀਂ ਪਤਾ ਹੈਗਾ
ਫਗਵਾੜੇ ਜਾਣਾ ਵਿਆਹ।
ਮੈਨੂੰ ਨੀ ਦੱਸਿਆ ਉਹਨੇ ਯਾਰ।
ਨਾ? ਦੱਸਿਆ ਤਾਂ ਹੈਗਾ ਤਾਂ ਯਾਰ, ਰਾਤ ਕਰਦੇ ਤਾਂ ਥੇ ਇੱਥੇ।
ਮੈਂ ਉਹਦਾ ਉਹਨੂੰ ਕਹਿ ਦਿੱਤਾ
ਅੱਜ ਮੇਲ ਹੈ, ਕੱਲ ਨੂੰ ਬਰੇਵ ਹੈ।
ਪਲਾਨ ਉਹਨੇ ਕਈ ਪਲਾਨ ਉਹਨੇ ਕਈ ਚੇਂਜ ਕਰੇ
ਫਾਲੇ ਛੱਡ ਛੱਡਣ ਨੂੰ ਕਹਿ ਦਿੱਤਾ।
ਹੈਂ
ਆਰਸੀਬੀ ਨੇ।
ਪਹਿਲਾਂ ਤਾਂ ਕਹਿੰਦਾ ਅੱਜ ਜਾਣਾ,
ਉਹ ਫਾਲੇ ਨੂੰ ਕਹਿੰਦਾ ਤਿਆਰ ਉਹ ਫਾਲੇ
ਉਹ
ਅੱਜ ਫਿਰ ਉਹ ਕੈਂਸਲ ਕਰ।
ਹਟ।
ਫਾਲੇ ਤਾਂ ਚਲੋ ਕਹਿੰਦਾ ਤੇਰਾਂ ਤਰੀਕ ਉਹਨੂੰ ਛੱਡ ਦਿਓ, ਪਹਿਲੀ ਪਹਿਲੀ ਤੋਂ ਬਾਅਦ ਛੱਡ ਦਿਓ ਤਿੰਨ ਦਿਨ।
ਫਿਰ ਅੱਜ ਉਨੱਤੀ ਇੱਕ ਦੋ ਦੋਨੋਂ ਮੈਂ ਦੋ ਦੋਨੋਂ ਮੈਂ ਤਿੰਨ ਜਾ ਹੋਣਾ।
ਹੈਂ
ਦੋਨੋਂ ਤਾਂ ਮੈਚ ਆ ਮੇਰਾ। ਤਿੰਨ ਹਾਂ ਉਨੱਤੀ
ਅੱਜ ਕਿਆ ਹੋ ਗਈ? ਕੱਲ ਨੂੰ,
ਇੱਕ
ਇੱਕ ਦੋ
ਪਰਸੋਂ ਨੂੰ ਦੋ ਦੋ ਦਾ ਅੱਜ ਅੱਜ ਮੇਲ ਹੈ, ਕੱਲ ਨੂੰ ਬ੍ਰੇਕ ਹੈ, ਪਰਸੋਂ ਨੂੰ ਬਰਾਤ ਹੈ ਫਿਰ।
ਸ਼ਨੀ ਦੋ ਹੀ ਹੋ ਗਈ ਬਸ ਹੁਣ।
ਚੱਲ ਉਹਨੂੰ ਪਤਾ ਹੋਊਗਾ, ਇਹਨਾਂ ਨੂੰ ਪਤਾ ਹੋਊਗਾ ਇੱਕਣਾ।
ਦਿਨ ਚ ਫਿਰ ਮੈਚ ਖੇਡ ਕੇ ਜਾਵਾਂਗਾ। ਓਕੇ ਕਰਨਾ।
ਆਹੋ ਦੇਖ ਲਿਓ ਕਿਹੜੇ ਟਾਈਮ ਹੈ।
ਜਾਗੋ ਪਰ ਥੋੜੀ ਆ, ਜਾਗੋ ਤਾਂ ਲਾਈ
ਸਵੇਰੇ ਨੌ ਵਜੇ ਮੈਚ ਆ,
ਬਈ ਨੌ ਵਜੇ ਦਾ, ਨੌ ਵਜੇ ਦਾ ਘੰਟੇ ਕਿ ਡੇਢ ਘੰਟੇ ਡੇਢ ਦਾ ਕਿੰਨੇ ਦਾ ਹੈ?
ਵੀਹ ਓਵਰਾਂ ਦਾ।
ਹੈ ਕਿੱਥੇ ਹੈ?
ਹਾਂ ਹਾਂ
ਨੂੰਹ ਕਲੋਨੀ ਆ।
ਲੈ ਉੱਧਰ ਹੈ।
ਨੂੰ ਕਲੋਨੀ।
ਵੀਹ ਵੀਹ ਓਵਰ ਆ, ਚਾਲੀ ਓਵਰਾਂ ਦਾ ਮੈਚ ਆ, ਲੱਗੂਗਾ ਚਾਰ ਘੰਟੇ ਦਾ।
ਹੂੰ
ਲੈ ਫੇਰ ਕਿੱਥੇ ਤੇ ਘੰਟਾ ਡੇਢ ਘੰਟਾ ਜਾਣੇ ਲੱਗਣਾ
ਦੋ ਘੰਟੇ ਲੱਗ ਜਾਣੇ ਵੀਹ ਓਵਰਾਂ ਨੂੰ।
ਆਰਾਮ ਨਾਲ
ਅੱਜ ਤਾਂ ਦੇਖਦੇ ਰਹੇ।
ਲੱਗ ਜਾਂਦਾ ਹੁਣ ਇੰਨਾ ਟਾਈਮ ਯਾਰ।
ਹੂੰ
ਉਹ ਵੀ ਅੜਿਆ ਰਹੇ ਬੰਦਾ।
ਮੈਚ ਚਲ ਦੇਖਦੇ ਆ ਬਾਕੀ
ਅੜਿਆ ਉੜਿਆ ਨਹੀਂ, ਉਹ ਉਨੀਆਂ ਬੋਲਾਂ ਗਿਰਨੀਆਂ ਦੋ ਸੌ ਚਾਲੀ।
ਮੌਕੇ ਦੀ ਮੌਕੇ, ਬਾਕੀ ਦੇਖਦੇ ਆ, ਕਿਆ ਪਤਾ ਕੈਂਸਲ ਕਰ ਕੈਂਸਲ ਕਰਤੀ।
ਟਾਈਮ ਪਰ ਦੇਖਦੇ ਆ।
ਬਿਲਕੁਲ
ਗੰਦਾ ਬੰਦਾ ਵੀ ਢਿੱਲਾ ਹੋਇਆ ਪਿਆ ਹੁਣ, ਕਹਿੰਦਾ ਸਰੀਰ ਸੈੱਟ ਨਹੀਂ ਹੈਗਾ, ਅੱਜ ਬੁਖਾਰ ਜਿਹਾ ਚੜ ਗਿਆ।
ਸੰਦੀਪ ਹਟੇ ਨਹੀਂ, ਬੁਖਾਰ ਚੜਿਆ ਹੋਇਆ ਯਾਰ।
ਹਵਾ ਹੀ ਬਹੁਤ ਚੱਲਦੀ ਆ।
ਹੁਣੀ ਹੋਇਆ, ਮੈਂ ਪਹਿਲਾਂ ਆਇਆ ਵੀਡੀਓ ਬਣਾਉਣ, ਉੱਥੇ ਲੱਗਿਆ ਸਿੰਪਟਮ ਜੇ ਜਾਊਂਗਾ ਹੁਣ ਲੈ ਕੇ ਆਉਂਦਾ।
ਤੇ ਦਵਾਈ ਲੈਣੀ ਸੀ ਹੁਣ, ਦਵਾਈ ਲੈ ਆਇਆ?
ਹਾਂ ਸੀ ਸੱਟ ਨਹੀਂ ਹੈਗਾ ਅਗਰ ਮੈਂ ਮੰਜੇ 'ਤੇ ਪੈ ਜਾਵਾਂ, ਗਿਰ ਗਿਰ ਕੋਈ ਕਰਦਾ ਆ,
ਅੱਛਾ
ਗੁਰੂ ਗੁਰੂ
ਅੱਖਾਂ ਹੋ ਜਾਂਦੀ ਬੰਦ।
ਬਾਬੇ ਬੁਖਾਰ ਅੰਦਰ, ਬੁਖਾਰ ਹੈ ਬੋਲੇ ਦਾ ਅੱਧਾ ਤੇਰਾ ਇੱਕ ਜਾਂਦੀ ਠੰਡ ਇਹਦੇ ਬਚੋ ਬਚੋ ਇਹਤੇ।
ਬੁਖਾਰ ਆ ਭਾਈ ਹੁਣ ਤਾਂ ਉਹੀ ਕਹਿੰਦੇ ਵੀ ਆਉਂਦੀ ਠੰਡ ਹੈ ਚਾਚੇ, ਇੱਕ ਆਉਂਦੀ ਠੰਡ ਇੱਕ ਜਾਂਦੀ। ਬਚੋ ਬਚੋ।
ਉਹ ਹਵਾ ਹੀ ਬਹੁਤ ਚੱਲਦੀ, ਰਾਤ ਦੀ ਹਵਾ ਬਹੁਤ ਚੱਲੀ ਆ।
ਹੂੰ ਕੱਲ ਮੀਂਹ ਦੱਸਿਆ ਪਿਆ ਹੈ
ਆ ਤੁੜੀ ਕੋਲ ਬੈਠੇ ਪਿੱਛੇ ਦੀ ਹਵਾ ਲੱਗੀ ਜਾਂਦੀ ਆ।
ਕੱਲ੍ਹ ਤਾਂ ਨਹੀਂ, ਪਰਸੋਂ ਨੂੰ ਹੈ
ਦੋ ਨੂੰ ਮੀਂਹ।
ਕਿਆ
ਮੀਂਹ, ਦੋ ਨੂੰ ਹੈ ਯਾਰ।
ਹਾਂ
ਕਿਹੜੀ ਹਿਸਾਬ ਨਾਲ ਪਛਵਾ ਚੱਲਦੀ, ਮੈਨੂੰ ਤਾਂ ਮੈਂ ਮੀਂਹ ਆ ਜੂਗਾ ਹੈ।
ਇੱਕ ਦੂਜੇ ਕੱਲ ਨੂੰ ਹਟ ਜਾਣਾ ਚੱਲਦੇ ਆ, ਜਦੋਂ ਹਟ ਜਾਂਦੀ ਆ।
ਆਹੋ ਜੇ ਕੱਲ ਧੁੱਪ ਆਇਆ ਤਾਂ ਪਰਸੋਂ ਮੀਂਹ ਪੈ ਜਾਣਾ।
ਇਹਨੇ ਕਿਤੇ ਕੁਛ ਲੈਣ ਜਾਣਾ ਕਿਤੇ, ਇਹਨੇ ਭਰ ਕੇ ਛੱਡ ਦੇਣਾ ਜਦੇ।
ਆਹੋ ਇਹਦੇ ਹੱਥ ਵਜੇ ਸਾਰਾ ਕੁਝ।
ਮੈਂ ਕਿ ਤੇਰੇ ਨਾਲ ਗੱਲਬਾਤ ਕਰਨੀ ਆ,
ਹੋਰ
ਹੂੰ ਇਹਨੇ ਗੱਲ ਵੇਚਣੀ ਕਿਸੇ ਨੇ।
ਭਿੜ ਕੇ ਮਾਰਨਾ ਆ ਮੀਂਹ।
ਤੂੰ ਤਾਂ ਪੜ੍ਹ ਲਿਆ ਪਰ ਕੱਖ ਹੈ।
ਮੈਂ ਸਾਰਾ ਨਿਬੇੜਤਾ ਅੱਜ, ਪਤਾ ਵੀ ਹੁਣ ਆਪੇ ਕਰਨਾ ਪੈਣਾ।
ਬਾਪੂ ਹੈ ਨਹੀਂ, ਬਾਪੂ ਹੈ ਨਹੀਂ।
ਹਾਂ
ਕਿਆ ਕਹਿੰਦਾ ਉਹ, ਕਿੰਨੇ ਟਰੇਲੇ 'ਤੇ ਲੱਗਿਆ ਜਾ ਕੇ?
ਸੱਠ
ਸੱਤਰ ਅੱਸੀ ਹੈ ਕਹਿੰਦਾ।
ਜਾਂ ਸਪਲਾਈ ਨਿਕਲੀ ਆ, ਉਹ ਤੇ ਬਾਹਰ ਪਰਚੀ ਜਾਣ ਲੱਗੀ ਆ।
ਹਾਂ ਅੱਛਾ,
ਅਸੀਂ ਥੋੜਾ ਜਿਹਾ ਪਹਿਲਾਂ ਤੁਰ ਪਏ ਸਪਲਾਈ, ਸਾਨੂੰ ਪਤਾ ਹੀ ਤਾਂ ਦੋ ਚਾਰ ਤਾਂ ਨੰਬਰ ਹੈ ਤੇ
ਅੱਜ ਤਾਂ ਸ਼ਾਮ ਨੂੰ ਦੇਖੀ ਤੂੰ ਕਿਹੜੇ ਹਿਸਾਬ ਨਾਲ ਜਾਣੀ ਆ ਟਰੇਲੀਆਂ 'ਚ ਪਰਚੀ ਜਾਂ ਸ਼ਾਮ ਟਰੇਲੀ ਜ਼ਿਆਦਾ ਪਊਗੀ।
ਅੱਜ ਸ਼ਾਮ ਨੂੰ ਬਹੁਤ ਪੈਣੀ ਆ। ਮੈਂ ਕਹਿੰਦਾ ਚਾਚਾ ਆਈ ਰਾਸ਼ਨ ਟੁੱਟਣਾ ਹੁਣ।
ਨਾ ਨਾ ਇੰਡੀਆ ਵੀ ਨਹੀਂ ਹੁੰਦੀਆਂ ਨਹੀਂ।
ਹਾਂ
ਹੁਣ ਗੰਨਾ ਵੀ ਅੱਧਾ ਤਾਂ ਖਤਮ ਹੋ ਲਏ, ਵਿਹਲੇ ਹੋਈ ਜਾਂਦੇ। ਆਪਣੇ ਪਿੰਡ ਕਿੰਨੇ ਘਰ ਵਿਹਲੇ ਹੋ ਗਏ ਹੈਂ?
ਵਿਹਲਾ ਕਿਹੜਾ ਹੋਇਆ, ਕੋਈ ਘਰ ਨਹੀਂ ਹੋਇਆ, ਗੱਗੇ ਨਹੀਂ ਹੋਏ ਅੱਜ।
ਫੇਰ ਨਾ ਇਹਦਾ ਢਿੰਦਾ ਵਿਹਲਾ ਹੋ ਗਿਆ, ਗੱਗਾ ਵਿਹਲਾ ਹੋ ਗਿਆ,
ਮੈਂ ਵਿਹਲਾ ਹੋਰ
ਹਾਂ ਜਗਦੀਪ ਵਿਹਲਾ ਹੋ ਗਿਆ, ਪੰਮਾ ਵੀ ਵਿਹਲਾ ਨਾਲ।
ਸਮਝ ਜਗਦੀਪ ਵਿਹਲਾ ਹੋ ਗਿਆ, ਪੰਮਾ ਨੀ ਵਿਹਲੇ ਨਾਲ ਦਾ,
ਬੜਾ ਜ਼ਿਮੀਂਦਾਰ ਹੋਇਆ ਵਿਹਲਾ ਕੋਈ
ਹਾਂ
ਪੰਮੇ ਭਾਈ ਹੈਗੇ ਚਾਰ
ਆ, ਛੋਟੇ ਜਿਹੇ ਜੀਵ ਦਾ ਵਿਹਲੇ ਹੋਇਆ ਤਾਂ ਬੜੇ ਸਾਰੇ ਪਏ ਆ।
ਬੜੇ ਤਾਂ ਹੁਣ
ਖਾਸੇ ਘਰੇ ਵੀ ਕਾਸੇ ਘਰੇ ਹੋਣੇ ਵਾਲੀ ਇੱਕ ਦੋ ਪਰਚੀਆਂ ਹੀ ਰਹਿੰਦੀਆਂ, ਬਾਕੀ ਤਾਂ ਹੁਣ
ਬਸ ਸੀਪੇ ਰਹੀ ਹੋਵੇ
ਸਿੱਪੇ ਰਹੀ ਹੋ ਗਏ। ਖਾਸੇ ਘਰ ਵੀ
ਜਗਦੀਪ ਤਾਂ ਗਿਆ ਭਾਈ ਇੰਗਲੈਂਡ, ਜਗਦੀਪ ਤਾਂ ਗਿਆ ਇੰਗਲੈਂਡ।
ਹੈ
ਇੱਕ ਵੀ ਬੈਠਾ ਇੰਗਲੈਂਡ 'ਚ।
ਜਗਦੀਪ ਤਾਂ ਹੀ ਤਾਂ ਵੱਡੀ ਸਾਹ ਜਿੱਤੀ ਸੀ।
ਦਾਤਾ ਫੱਟ ਹੋ ਗਈ, ਥੋੜਾ ਜਿਹਾ ਹੋਰ ਚੱਲਦੀ ਨਦੀ ਦੋ ਚਾਰ ਘੰਟੇ, ਇਹ ਤਾਂ ਵਿਛਾ ਦੇਣਾ ਤਾਂ ਜਮਾ ਹੀ ਹੈ।
ਹਾਂ। ਆਇਆ ਤਾਂ ਅੱਜ ਫੋਨ ਸਾਡੇ ਨਾਲ, ਇਟਲੀ ਵਾਲਾ ਨੀ ਜੁੜਿਆ ਇੱਕ।
ਹੈਂ,
ਇਟਲੀ ਵਾਲਾ ਬੰਦਾ ਨਹੀਂ ਜੁੜਿਆ ਸਾਡੇ ਨਾਲ, ਉਹ ਬਿਜੀ ਤਾ।
ਬਾਕੀ ਕਿਆ ਜੁੜ ਗਏ ਤੇ?
ਬਾਕੀ ਮਾਰਾ ਦੇ ਤੇ ਸਾਰੇ ਆਈ ਇੱਥੇ ਬੈਠਾ ਅਰਸ਼ਵੀਰ, ਪੰਮਾ ਖੇਤ ਮੋਹਨ ਤਾਂ ਉਹ ਜੁੜ ਗਿਆ।
ਹੂੰ
ਕਿਆ ਕਹਿੰਦੇ ਕਿ ਉਹਨੂੰ ਵੀਡੀਓ ਨੂੰ ਵੀਡੀਓ ਕਾਲ ਤਾਂ ਕਹਿੰਦੇ ਜਿਹੜੀ ਗਰੁੱਪ ਦੇ ਵਿੱਚ ਕਰਦੇ, ਗਰੁੱਪ ਵੀਡੀਓ ਬਸ।
ਵੀਡੀਓ ਕਾਲ, ਮਤਲਬ ਵੀਡੀਓ ਕਾਲ ਹੁੰਦੀ ਉਹ। ਹੂੰ
ਯਾਰ ਉਹ ਕਿੱਦਾਂ ਜੁੜੀ ਜਾਂਦੀ ਵਿੱਚ?
ਹੈ ਨਹੀਂ ਖੁੱਲਦੀਆਂ, ਪਤਾ ਨਹੀਂ ਕਿਆ ਹੋਇਆ ਵਾ, ਕਿਆ ਸਾ ਤੈਨੂੰ
ਹੈਂ,
ਦਵਾਈ ਲੈ ਲਾ ਬਾਈ।
ਅੱਖਾਂ ਖੁੱਲਦੀ ਨੇ ਕਿ ਐਵੇਂ ਹੇਠਾਂ ਕਿਤੇ ਮੈਂ ਹਾਰ ਜਾ।
ਹਾਂ ਮੈਂ ਤੈਨੂੰ ਬੁਖਾਰ ਆ, ਜਾ ਦਿਖਾ ਲਾ ਡਾਕਟਰ। ਤੇਰੀ ਬਿਨਾਂ ਨਾਪ ਜਦੋਂ ਦੇਖਦੀ ਦੱਸਤਾ ਸੀ
ਆਉ ਆਉਂਦੀ ਖੰਡ ਨੇ ਮੈਨੂੰ ਚੱਕ ਲਿਆ ਤਾਂ ਐਂ ਦੇਖ ਲੈ।
ਚੱਲ ਇਹਦਾ ਇਹ ਤਾਂ ਹੁਣ ਕਹਿੰਦਾ ਰੋਟਾ ਆਪਾਂ ਹੁਣ ਟਾਈਮ ਚ
ਪੰਦਰਾਂ ਦਿਨ ਮੈਂ ਪਤਾ ਉਹ ਪੰਦਰਾਂ ਨਾ ਦਿਨ ਹੈ।
ਤਾਂ ਹੁਣ ਚਾ ਚੱਕ ਦੇਣਾ ਬੁਖਾਰ ਜਿੱਤਾਂ ਦਵਾਈ ਲਾਉਣੀ ਡਾਕਟਰ ਦੇ ਜਾ ਕੇ।
ਦਵਾ ਇਹ ਲਿਆ
ਹੂੰ
ਲਓ ਵੀ ਡਾਕਟਰ ਦੇ ਕਹਿਣਾ ਹੁਣ ਬਾਈ ਲਾ ਦੇ ਖੁਰਾਕ ਤੇ ਖੁਰਾਕ ਦੀ ਮਾਰ ਸਾਰੀ।
ਹੂੰ ਨਾ ਠੀਕ।
ਨਾ ਨਾ ਠੀਕ ਹੈ, ਜੇ ਦਵਾਈ ਕੰਮ ਵਧੇ ਤੇ ਖਾਧੀ ਫਿਰ ਕੋਈ ਫਾਇਦਾ ਨਹੀਂ।
ਫਿਰ ਤੇ
ਹੂੰ ਹੂੰ ਪਹਿਲੇ ਹੀ ਲੋਡ ਕਰਨਾ ਆਪਾਂ ਨੇ।
ਪਹਿਲਾਂ ਹੀ ਪਹਿਲਾਂ ਹੀ ਦੱਬ ਲਓ ਇਹਨੂੰ, ਜੇ ਆਮ ਜੀ ਸਰੀਰ ਢਿੱਲਾ ਜਿਹਾ ਲੱਗਦਾ ਹੈ ਕਿ ਨਹੀਂ।
ਹੂੰ ਉਹ ਮੇਰਾ ਵੀ ਕੰਮ ਤਾਂ ਸੀਗਾ, ਉਹ ਸਭਾ ਨੂੰ ਚਲੇ ਗਿਆ ਮੈਂ ਉੱਥੇ, ਮੈਂ ਉੱਥੇ ਚਮਕਸਰੀ ਚਮਕੌਰ ਸਾਹਿਬ ਉੱਥੇ ਫਿਰ।
ਆਹੋ
ਫਿਰ ਕਰ ਜਾਣਾ ਤਾਂ ਟਰੈਕਟਰ ਕੱਢ ਲਓ, ਚੱਲੀਏ ਫਿਰ।
ਚੱਲ ਕੱਢ ਫਿਰ ਚਾਚਾ ਚੱਲੀਏ।
ਕੱਢਦੇ ਆ ਹੁਣ। ਚਲੋ ਪੰਡ ਚੱਕ ਲਵਾਂ ਮੈਂ, ਹਰਿਆਈ ਵੱਢ ਕੇ ਰੱਖੀ ਵੀ ਉਹ, ਇਹਨੂੰ ਸਿੱਟ ਕੇ ਅੰਦਰ ਟੋਕਾ ਕਰਕੇ ਬੌਧੂ ਨੂੰ ਚੱਲਣਾ ਮੈਂ ਹੁਣ ਬਹੁਤ।
ਹਾਂ ਹਾਂ ਝੋਟਾ ਆ ਗਿਆ ਤੇ ਫਿਰ
ਚੱਲ ਘੁੰਮ ਜਾਣ ਦੇ, ਘੁੰਮਣਾ ਇਹਦਾ ਦੇਵਤਾ ਹੁੰਦਾ।
ਨਾ ਨਾ ਨਾਲੇ ਇੱਥੇ ਕਹਿੰਦੇ।
ਮੈਂ ਕਿਹਾ ਵੀ ਲਿਟ ਲਾ ਭਾਈ, ਉੱਥੇ ਫੇਰ ਲਿਟ ਲੈ ਦੁਬਾਰਾ, ਮੈਂ ਕਿਹਾ ਲਿਟ ਲਾ, ਪਰ ਇੱਕ ਜਗ੍ਹਾ ਨਾ ਲਿਟੀ ਜਾਏ ਕਰ, ਹੋਰ ਦੇ ਖੇਤਾਂ ਵੀ ਲਿਟ ਲੈ ਕਰ, ਵੱਟ ਬਜਾਏ ਕਰ ਬੜਾ ਜਾ, ਹੈ ਕਿ ਨਹੀਂ?
ਹੂੰ ਹੂੰ ਵੰਡ ਮਾਏ ਕਰੇ ਕੰਮ। ਹੂੰ ਹੋਰ ਕਿਆ।
ਹਾਂ ਇਹ ਗਿਰ ਲਈ ਲੇਟਣਾ ਹੀ, ਹੁਣ ਲੇਟਣਾ ਹੀ ਹੈ ਇਹਨੇ, ਰੋਹੀ ਆਉਣ ਲੱਗ ਗਈ ਹੁਣ।
ਬਸ ਬਸ
ਜਿੱਥੇ ਗਾਰਾ ਦੇਖਿਆ ਨਾ ਲੇਟਣਾ ਹੀ ਹੈ ਹੁਣ, ਕਿਹੜਾ ਸਿਆਲ ਹੈ।
ਲੈ ਲੈਣੀ। ਮੱਛਰ ਮੱਛਰ ਮੱਖੀ ਨੀ ਨੇੜੇ ਆਉਂਦੀ ਫਿਰ ਇਹਦੇ।
ਹਾਂ
ਇੱਥੇ ਤੁਸੀਂ ਰੱਖੀ ਹੋਈ ਜਿਹੜੀ ਮਿੱਟੀ ਮੂਹਰੇ।
ਕਿਹੜੀ ਉੱਥੇ
ਹਾਂ ਦੇਖਿਆ ਵੀ ਸਾਰੇ ਲਿਬੜ ਕੇ ਮੈਂ ਤਰੁਕ ਲੰਘ ਜਾਂਦਾ ਤਾ।
ਬਸ
ਪਾਣੀ ਤੁਸੀਂ ਪਾ ਦੇਣਾ ਹੈ।
ਝਾਕੜ ਜਾਮਬਰ ਆ ਕੇ
ਆਹ ਤੇ ਕਿਹੜੀ ਆਈਟਮ ਆ?
ਪਹਿਲੀ ਵਾਰ ਦੇਖੀ ਮੈਂ।
ਹੈ
ਆਹ ਕਿਹੜੀ ਆਈਟਮ ਆ?
ਇਹ ਸਾਲੀ ਕੀਟਾਣੂ ਖਾਣੇ ਵਾਲੀ ਹੈ।
ਇਹ ਤਾਂ ਪਹਿਲੀ ਵਾਰ ਦੇਖੀ ਗਿਆ, ਪਹਿਲਾਂ ਦੇਖ ਲਈ।
ਹੈ
ਉਹ ਪਹਿਲਾਂ ਤਾਂ ਬਹੁਤ ਆਈਟਮਾਂ ਤੀਆਂ।
ਉਹ ਇੰਨੀ ਚਿੜੀ ਜੀ ਵੀ ਉਹ ਖਤਮ ਜੀ ਹੋ ਗਈ ਜਿਹੜੀ ਗੱਡ ਜਿਹਦੇ ਬੈਠੀ ਰਹਿੰਦੀ ਗਾਡਰਾਂ ਪਰ।
ਉਹ ਜਿਹੜਾ ਇਹ ਉਹ ਆ ਜਿਹੜਾ ਮੱਛੀ ਵਿੱਚ ਡੁਬਕੀ ਮਾਰ ਕੇ ਮੱਛੀ ਖਾਂਦਾ,
ਇੱਥੇ ਕਿਹੜਾ ਸਮੁੰਦਰ ਆ ਫਿਰ?
ਟੋਬੇ ਟਾਬੇ ਪਰ ਆ ਕੇ ਬੈਠ ਗਈ ਜਾਂਦੀ ਹੈ।
ਹਾਂ ਟੋਬਾ ਤਾਂ ਭਰਿਆ ਪਿਆ ਮੱਛੀਆਂ ਨਾਲ, ਪਾਰ ਨਿਕਲ ਨਿਕਲ ਗਿਰਦੀਆਂ।
ਦਰਿਆ ਚ ਆਇਆ ਹੋਣਾ ਬਾਈ, ਦਰਿਆ ਚ ਆਇਆ, ਦਰਿਆ ਚ
ਜਾਨਵਰ ਫਿਰ ਰੈਸਟ ਕਰਦੇ ਆਏ ਆ ਹੁਣ।
ਨਾ ਆਉਂਦਾ ਹੈ ਤਾਂ ਪੰਛੀ ਤਾਂ ਆਉਂਦਾ ਹੈ ਅੱਗੇ ਵੀ, ਪੈਸਾ ਪਤਾ ਨਹੀਂ ਕਿਹੜਾ
ਇਹ ਉਹੀ ਆ ਯਾਰ, ਇਹਨੇ ਡੁਬਕੀ ਮਾਰਨੀ ਟੋਬੇ ਜਾਂ ਨਹਿਰ 'ਚ, ਮੱਛੀ ਫੜ ਕੇ ਨਿਕਲ ਜਾਣਾ ਇਹਨੇ। ਇੰਨੀ ਸਾਲੀ ਨਿਗਾਹ ਇਹਦੀ। ਉਹੀ ਹੈ ਲੰਬਾ ਜਿਹਾ ਚੁੰਝ ਜੀ ਵਾਲਾ ਤਿਰਦਾ ਪਾਣੀ 'ਚ ਇਹ।
ਇਹ ਤਾਂ ਹੋਰ ਤਰ੍ਹਾਂ ਦਾ ਹੁੰਦਾ ਹੈ ਤੇ ਮੈਂ ਵੀਡੀਓ 'ਚ ਦੇਖਿਆ।
ਯਾਰ ਨੌਰਸਾਂ ਨਾ ਜ਼ਿਆਦਾ ਜਾਂ ਨੌਰਸਾਂ ਇਹ ਇਹ ਪੰਛੀ ਵੀ ਅਦਲੀ ਬਦਲੀ ਹੋਈ ਜਾਂਦੇ ਆ। ਜਿਹੜੇ ਪਹਾੜਾਂ ਨੂੰ ਜਾਣਾ ਉਹਨਾਂ ਨੇ ਪਹਾੜਾਂ ਨੂੰ ਚਲੇ ਜਾਂਦੇ, ਪਹਾੜਾਂ ਤੇ ਆਉਣੇ ਉਹਨਾਂ ਨੇ ਇੱਧਰ ਆ ਜਾਣਾ। ਹੁਣ ਏਦਾਂ ਕਰਦੇ ਆ ਵੀ ਘੁੰਮਣ ਆਉਂਦੇ ਆ ਵੀ।
ਘੁੰਮਣ ਆਉਂਦੇ ਇਹ ਵੀ।
ਨਾ ਮੌਸਮ ਨਾਲ ਬਦਲਦੇ ਆ।
ਇੱਕ ਕਾਂ ਦਾ ਦੇਖੀ ਕਾਲਾ ਜਿਹਾ ਸਾਲਾ।
ਹਾਂ
ਜਿਹੜਾ ਸਾਰਾ ਹੀ ਕਾਲਾ ਹੁੰਦਾ ਉਹ।
ਉਹ ਪਹਾੜੀ ਕੌਂ।
ਪਹਾੜੀ ਕੌਂ ਕਹਿੰਦੇ ਜਿਹਨੂੰ।
ਹਾਂ, ਹੁਣ ਦਿਖਦਾ ਉਹ, ਹੁਣ ਦਿਖਣ ਲੱਗਣੇ ਆ।
ਹੂੰ। ਹੁਣ ਆ ਜਾਣਾ ਉਹਨਾਂ ਨੇ।
ਹਾਂ, ਇਹ ਰੁੱਤ ਨਾਲੇ ਆਪਣੇ ਜਿੱਦਾਂ ਜਿੱਦਾਂ ਏਰੀਆ ਮਾ ਫਲ ਫਰੂਟ ਆ, ਜਿੱਦਾਂ ਜਿੱਦਾਂ ਹੈਗਾ ਉੱਕਣਾ ਬਦਲੀ ਸਦਲੀ ਹੋਈ ਜਾਂਦੇ ਆ।
ਉਹ ਉਹ ਜਿਹੜੀ ਖਤਮ ਹੋ ਗਈ ਜਿਹੜੀ ਆਪਣੇ ਗਾਡਰਾਂ ਗੂਡਰਾਂ 'ਚ ਬੈਠੀ ਰਹਿੰਦੀ।
ਨਾ ਨਾ ਹੈਗੀ ਆ, ਉਹੀ ਚੀਜ਼ ਆ,
ਉਹ ਹੈਗੀ ਉਹ ਤਾਂ।
ਉਹ ਇੰਨੀ ਨਹੀਂ ਹੈ ਜਿਹੜਾ ਗਰਮੀ 'ਚ ਭਰ
ਉਹੀ ਚੀਜ਼ ਆ
ਉਹ ਪਹਿਲਾਂ, ਹਾਂ ਪਹਿਲਾਂ ਅੰਨੀ ਬਹੁਤ ਹੁੰਦੀ ਸੀ, ਹੱਦੋਂ ਵੱਧ ਹੁੰਦੀ ਸੀ ਪਹਿਲਾਂ
ਗਰਮੀਆਂ 'ਚ ਗਾਡਰ ਭਰੇ ਪਏ ਹੁੰਦੇ ਤੇ।
ਯਾਰ। ਮੇਰੀ ਗੱਲ ਸੁਣ, ਘਾਟ ਗਈ ਯਾਰ ਜੇ
ਤਾਂ, ਹੁਣ ਹੈਗੀ ਆ ਪਰ ਘੱਟ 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 ਗਈ।
ਆ ਦਿਓ ਆ ਦੇ, ਉਹੀ ਆ ਭਾਈ ਚਾਚੇ ਇਹ ਡੁਬਕੀ ਲਾ ਕੇ ਫੜਦਾ ਆ ਦੇ।
ਤੈਨੂੰ ਉਹੀ ਆ, ਤੈਨੂੰ ਮੈਂ ਕਿਹਾ ਨਹੀਂ, ਡੁਬਕੀ ਮਾਰ ਕੇ ਫੜਦੇ ਆ ਇਹ। ਅਸਲ ਦੋ ਲੱਖ ਕੇ ਦੋ ਹੋਰ ਆ ਗਏ, ਦੋ ਪਰਾਂ ਲੱਗ ਗਏ ਪਹਿਲਾਂ।
ਹੂੰ ਆ ਹੁਣ ਆ ਰਹੇ ਆ ਭਾਈ ਮਤਲਬ
ਇਹ ਹੁਣ ਪੰਛੀਆਂ ਨੇ ਜਿਹੜੇ ਜਾਣਾ ਉਰੇ ਤੇ
ਆ ਰਹੇ ਆ, ਸਟੇ ਹੋ ਰਹੀ ਹੈ।
ਇਹ ਸਟੇ ਤੀ ਉਰੇ ਜਾਂਦੀ।
ਸਟੇ, ਤੈਨੂੰ ਦੱਸਦਾ ਜਿਹੜੇ ਜਾਣਾ ਇਹਨਾਂ ਨੇ, ਜਿਹਨਾਂ ਨੇ ਉੱਧਰ ਨੂੰ ਉੱਧਰ ਨੂੰ ਚਲੀ ਜਾਈ ਨਾ, ਇਹ ਰੁੱਤ ਬਦਲੀ ਜਾਂਦੀ ਹੈ ਇਹਦੇ ਨਾਲ।
ਕੌਣ ਨਹੀਂ ਜਾਂਦੇ ਕਿਤੇ
ਕੰਮ ਇਹਨਾਂ ਨੇ ਕਿੱਥੇ ਜਾਣਾ ਸਾਲਿਆਂ ਨੇ।
ਇਹਨਾਂ ਦੇ ਤਾਂ ਉਹ ਆਉਣੇ ਵਾਲਾ ਕਿਹੜਾ ਤਿਆਰ ਹੁੰਦਾ ਇਹਨਾਂ ਦਾ ਸਰਾਧ ਹੈ, ਸਰਾਧ ਆਉਣੇ ਵਾਲੇ ਇਹਨਾਂ ਦੇ।
ਸਰਾਧ ਉਹ ਤਾਂ ਲੱਖ ਲਏ, ਲੱਖ ਲਏ ਉਹ ਤਾਂ। ਹੂੰ, ਸਰਾਧ ਲਾਉਣੇ ਵਾਲੇ ਆ।
ਅਹ
ਕਵਾਂ ਰੋਟੀ ਪਾਈ ਜਾਣੀ ਵੀ, ਕਹਿੰਦੇ ਬੜੇ ਬੜਿਆਂ ਦੀ ਰੋਟੀ ਕਰਨੀ ਆ ਵੀ ਉਹ ਕਵਾਂ ਦੇ ਥਰੂ ਜਾਂਦੀ ਵੀ, ਉਹਨੂੰ ਦੱਸੋ ਵੀ ਬੜਾ ਵੱਡੇ ਦਾ ਥੋੜਾ ਕੌਂਦੀ ਜੂਨ ਚ ਪਿਆ,
ਹੂੰ ਉਦਣ ਦਾ ਕੌਣ ਉਦਣ ਕੌਣ ਦਿਖਦਾ ਹੀ ਨਹੀਂ ਕੋਈ। ਹੂੰ ਕੌਵਾਂ ਦੇ ਥਰੂ ਜਾਂਦੀ ਆ। ਕੌਣ ਬੈਠਾ ਹੋਵੇ ਜੇ।
ਚੰਗੀ ਜੂਨ ਵਾਈ ਪਾ ਦੋ, ਹੈ ਕਿ ਨਹੀਂ?
ਚਲੋ ਬਾਈ ਦੁਨੀਆਦਾਰੀ ਦੁਨੀਆਦਾਰੀ ਆ ਹੁਣ।
ਬਸ ਬਸ ਆਏਗਾ ਵੀ ਭਾਈ ਉਹਨਾਂ ਦੀ ਰੋਟੀ ਅਸੀਂ ਚੱਲ ਪਾਸ਼ੇ ਨੂੰ ਪਾ ਦਿੰਦੇ ਆ, ਆਏ ਕਹੋ ਹੈ ਕਿ ਨਹੀਂ?
ਪੰਛੀਆਂ ਨੂੰ ਪਤਾ ਨਹੀਂ ਆ। ਹੂੰ
ਕਹਿੰਦੇ ਨਾਲੇ ਕੌਂ ਆਏ ਨਹੀਂ, ਕੌਂ ਕਹਿੰਦਾ ਆਉਂਗੇ ਨਾਲੇ ਰੱਜੇ ਤਾਂ ਪਏ ਹੁੰਦੇ ਆ
ਵੱਡੇ ਵੱਡੇ ਨੇ
ਵੱਡੇ ਵੱਡੇ ਦੇ। ਕਹਿੰਦਾ ਜੂੰਦਾ ਜੂੰਦੇ ਪੁੱਛਣੇ ਨਹੀਂ, ਮੇਰਾ ਤੇ ਦੇ ਰੋਟੀ ਦੇ ਫਲਾਣਾ ਦੇ ਤੇ ਕਾ।
ਆ। ਫਿਰ ਸਰਾਧ ਫਿਰ ਸਰਾਧ ਵੀ ਕਰ, ਫਿਰ ਬੰਦੇ ਨੇ ਸਰਾਧ ਵੀ ਕਰਨਾ,
ਹਾਂ, ਜੂੰਦੇ ਜੂੰਦੇ ਪੁੱਛਣੇ ਨਹੀਂ ਬੋਲਾ।
ਉਹਨੇ ਕਾ ਦੇਖਣਾ ਅੱਗੇ।
ਉਹੀ ਗੱਲ ਆ, ਫਿਰ ਕੌਂ ਮੈਂ ਦੇਖਦੇ ਉਹਨਾਂ ਨੂੰ ਦੱਸੋ ਆਇਆ ਕਿ ਨਹੀਂ?
ਹੋਰ ਹੋਰ
ਚੱਲੀਏ ਫਿਰ ਵਾਹਣ ਹੈ।
ਚੱਲ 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 ਰਾਊਟ 'ਚ ਵੀ ਲੱਗੇ ਛੱਡਣ, ਚੱਲ ਚੱਲੀਏ।
ਚੱਲ ਫਿਰ ਤਾਂ ਟਾਈਮ ਹੋਇਆ ਬੱਚੇ ਕਾ ਪੰਡੇ ਯਾਰ।
ਤੇ ਲੋ ਜੀ ਆ ਕੇ ਬਾਉਣੀ, ਪਹਿਲਾਂ ਤਾਂ ਮਿਲੋ ਦੱਲੀ ਨੂੰ ਜੀ।
ਉਹਦੀ ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ। ਠੀਕ ਆ।
ਸਤਿ ਸ਼੍ਰੀ ਅਕਾਲ ਜੀ।
ਉਹ ਵਧੀਆ।
ਹਾਂਜੀ
ਇੱਧਰ ਬਾਈ ਹਰੇ ਹੱਥ ਲੱਗ ਰਿਹਾ ਉਧਰ ਮਹਿੰਦਰਾ
ਉਪਰਾ ਕਰਤਾ।
ਹੈ ਉਪਰਾ ਹਲੇ ਉਹ ਹੱਥ ਦਾ ਬਹੁਤ ਫਰਕ ਆ, ਇਹ ਪਰ ਦਾ ਬਹੁਤ ਫਰਕ ਆ।
ਉਪਰਾ ਕਰਦਾ ਹਜੇ ਫਰਕ ਆ। ਦੱਲੀ ਵਾਲੇ ਨੇ ਦੂਆ ਚਲਾਇਆ ਹੋਇਆ ਨਾ ਹੁਣ ਬੜਾ ਹਾਂ ਆਟੋ ਆ ਸਾਰਾ ਉਹ।
ਨਾਲੇ ਇਹਨਾਂ ਦੇ ਹੈਗੇ ਆਟੋਮੈਟਿਕ ਉਹ, ਇਹ ਹਾਥੀ ਕੰਮ ਵਾਲਾ
ਹਾਂ ਦੇ
ਫੋਟੋ ਦਾ ਮਰਾਉਂਦਾ ਮਾਮੜੀਆਂ ਹੈ। ਹੁਣ ਠੀਕ ਆ, ਹੁਣ ਬਹਿ ਗਿਆ ਹਾਥੀ ਦੇ।
ਉਹ ਬਿੰਦਾ ਟੁੰਦਾ ਮਹਿੰਦਰ ਯਾਰ
ਇਹਦਾ ਆਵਾਜ਼ ਘੱਟ ਹੀ ਨਾ ਸਦਾਂਗ ਚੱਲਦਾ ਲੈ ਕਹਿੰਦਾ ਤਾਂ
ਅਸੀਂ ਫੈਨ ਭਾਈ ਤੁਸੀਂ ਸਮਝੋ,
ਕਹਿੰਦਾ ਹੈ
ਮੈਨੂੰ ਪਤਾ ਨਹੀਂ ਲੱਗਿਆ ਦੱਲੀ।
ਸੈਂ ਤੇ ਮਾਰੀ ਕੋਈ ਹੈ।
ਹਾਂ ਦੱਲੀ ਨੇ ਕਿਧਰੇ ਕੈਚ ਕਰੀ। ਆ ਮੋੜ ਦੇ ਮੋੜ ਦੇ,
ਏ ਲੈ ਇਹ ਕਰੂ ਇਹ ਕਰੂ ਗਾੜ ਆ ਵੱਡਾ ਪੰਨੂ ਸਾਰੀਆਂ ਇਹ ਇਹ ਨਹੀਂ ਦੱਬਦਾ ਅੱਜ।
ਚੱਲ ਚੱਲ ਚੱਲ।
ਆ ਗਏ ਹੱਥ ਲੱਗੇ ਉਹਦੇ। ਉਹ ਮੈਂ ਮਾਮਾ
ਲੱਗਦਾ ਨਹੀਂ ਨਾ ਨਾ
ਰੇਸ ਦਾ ਬ੍ਰੇਕ ਦਬਾ ਤੇ
ਕੋਈ ਨਹੀਂ, ਇਹ ਹੱਥ ਲੱਗੂਗਾ। ਆ ਇਹਨੇ ਇੱਕ ਡੈਮੋ ਹੀ ਕਰਨਾ ਖੇਤ, ਇਹ ਚ ਖੁੱਲੂ ਹੱਥ ਇਹਦਾ। ਦੇਖ ਨੂੰ ਕਿਹੜਾ ਛੱਡਣਾ ਇਹਨੇ, ਸੌਂਦੇ ਹੀ ਛੱਡਣਾ।
ਉਹ ਦੋ ਹੱਥ ਦੋ ਹੱਥ ਗਿਰ ਪੈਂਦਾ।
ਹੁਣ ਪਹਿਲੇ ਮੈਂ ਚੱਲੋ, ਪਹਿਲੇ ਹਾਈ ਮੈਂ ਚੱਲੋ ਹੁਣ।
ਆਹੋ, ਉਹ ਠੀਕ ਹੈ ਕਹਿੰਦਾ।
ਪਹਿਲਾਂ ਲਾਇਆ
ਪਹਿਲਾ ਹੀ ਲਾਇਆ।
ਉਹ ਚੌਥੇ ਲਾਈਨ ਦਾ ਪੂਰਾ ਹੈਗਾ ਇਹ।
ਪਹਿਲਾ।
ਉਹ ਪਹਿਲਾਂ ਠੀਕ ਆ, ਚੌਥੇ ਲਾਈਨ ਦਾ ਠੀਕ ਆ ਉਰੇ। ਉਹ ਪਾਰ ਪਾਉਣੀ ਕੱਢ ਕੇ ਪਾ ਲੈਣੀ।
ਹਾਂ ਹਾਂ, ਠੀਕ ਆ ਠੀਕ ਆ, ਪਾ ਦੇ ਪਾ ਦੇ।
ਪਾ ਦੇ ਜੋ ਮਰਜ਼ੀ ਕਰ ਭਾਈ। ਪਹਿਲਾਂ ਹੌਲੀ ਚੱਲਦਾ, ਫਰਕ ਆ ਬਸ।
ਚੌਥੇ ਹੱਥ ਖੜੇ ਕਰ ਗਿਆ ਇਹ। ਹਾਂ, ਪਹਿਲੇ ਚੱਲਣ
ਲੈ ਪਹਿਲਾਂ ਮੈਂ ਸਿੱਖਿਆ ਨਾ ਨਾ ਮੈਂ ਹੀ ਪਹਿਲੀ ਪਾਉਂਦਾ, ਹੁਣ ਹੱਥ ਲੱਗਿਆ ਉਹ ਚੌਥਾ ਪੈਂਦਾ।
ਹਾਂ ਹਾਂ ਆਹੋ, ਹੁਣ ਇਹ ਵੀ ਤਾਂ ਇੱਕ ਲੇਖੇ ਦਾ ਨਵਾਂ ਹੀ ਆ ਇਹਦੇ ਵਾਸਤੇ ਤਾਂ।
ਇਹ ਬਸ ਨਵਾਂ ਹੀ ਆ ਇਹ। ਇਹਨੇ ਇਹ ਆਈਟਮ ਚਲਾਈ ਨਾ ਕਦੇ, ਦੂਜਾ ਪਰ ਰਹੇ ਇਹ ਪਹਿਲਾਂ ਮੈਂ ਮੈਸੀ ਪਰ ਰਹੇ।
ਮੈਸੀ। ਹੂੰ, ਉਹ ਵੀ ਬਹੁਤ ਤੇਜ਼ ਦਾ ਟਰੈਕਟਰ,
ਉਹ ਬਹੁਤ ਤੇਜ਼, ਪਹਿਲਾਂ ਬਹੁਤ ਤੇਜ਼। ਮਤਲਬ ਇਹਨੂੰ ਬਾਹਰ ਟਾਈਮ ਹੋ ਗਿਆ। ਅਰਜਨ ਬੈਠਾ ਹੁੰਦਾ, ਅਰਜਨ ਆਰਾਮ ਹੈ ਬਹੁਤ ਯਾਰ। ਅਰਜਨ ਨੂੰ ਕਿਆ ਸਿਆਣੇ ਆ।
ਉਹਦੇ ਵਰ ਵੀ ਘੱਟੇ ਪਾਉਂਦਾ ਇਹ।
ਹਾਂ,
ਉਹ ਬੰਦਾ ਗਿਆ ਮਿਲਣ ਨੂੰ ਅੱਜ।
ਕੱਢੂਗਾ ਪਾਣੀ ਅੱਜ। ਹੈਂ,
ਅੱਜ ਖੇਤ ਨੂੰ ਪਤਾ ਲੱਗੂ ਵੀ ਮੈਂ ਪਿਆ।
ਚੁੱਪ ਚਾਪ ਆਈ ਨਹੀਂ ਆ ਕੇ।
ਹਾਂ, ਦੱਲੀ ਆਈ ਨਹੀਂ ਪਰਚੀ। ਖੁਸ਼ਕ ਜੀ ਹੋ ਗਿਆ ਕੰਮ ਦੱਲੀ ਪਰਚੀਆਂ ਵਾਲਾ ਨਾ, ਖੁਸ਼ਕ ਜੀ ਹੋਇਆ ਮੈਂ ਕੰਮ ਪਰਚੀਆਂ ਵਾਲਾ। ਘੱਟ ਵੱਧੇ ਆਉਂਦੀ ਦੱਲੀ ਕੋ ਤਾਂ ਖਾਦਾ ਖੜਾ ਕਰਨਾ
ਇਹ ਟਰਾਲਾ ਤੇਰੇ ਖੜਾ ਹੋ ਨਾ, ਟਰਾਲਾ ਭਰਿਆ ਤਰੇ ਦੁਕਾਨ ਮੂਹਰੇ।
ਇਹਦਾ। ਹਾਂ, ਬਸ ਫਿਰ ਤਾਂ ਆਇਆ ਨਹੀਂ ਥੱਲੇ। ਆਈ ਹੋਈ ਆ, ਲੈ ਗਿਆ ਨਹੀਂ ਆ। ਬੀਜ ਕੱਢਣ ਲੱਗ ਗਏ ਉਧਰ
ਇਹੀ ਪਤਾ ਬਾਈ।
ਕਹਿੰਦੇ ਆ, ਲੱਗੇ ਕਹਿੰਦੇ ਨਾਲ ਲੱਗਦੀ ਮੈਂ ਵੀ ਆ ਜਾਣਾ ਉਹਨਾਂ ਦੇ।
ਲਿਆ ਲਿਆ ਫਾਂਡ ਦੇ ਫਾਂਡੇ।
ਝੁੰਡਾ ਮਾਲ ਮਲਕੀਤ ਬਾਈ।
ਲੈ ਬਾਈ, ਦਮ ਮਾਰ ਲੱਗਿਆ ਅੱਜ ਹੁਣ। ਹਾਂ, ਕਿਵੇਂ ਲੱਗਿਆ ਫਿਰ?
ਠੀਕ ਹੈ, ਠੀਕ ਹੈ। ਚੌਥੇ ਮੈਂ ਸਾਹਮ ਹੁੰਦਾ ਬਾਈ, ਇਹ ਚੌਥੇ ਲੋ ਮੈਂ ਸਾਹਮ ਹੁੰਦਾ ਪਹਿਲੇ ਮੈਂ ਠੀਕ ਹੈ ਮੁੰਤਾ ਹੈ।
ਹਾਂ, ਤੇਜ਼ ਜਾ, ਤੇਜ਼ ਆ ਉਥੇ, ਤੇਜ਼
ਹੈ ਠੀਕ ਹੈ।
ਚੱਕਰ ਵੱਜ ਜਾਂਦੇ ਆ।
ਹਾਂ ਲੱਗੇ ਵੇ ਘਟਣ ਆ, ਡੇਢ ਕਿੱਲੇ ਦਾ ਘਟ ਦੇਣਾ ਉਹਨਾਂ ਅੱਜ।
ਨਾ ਕਿੰਨਾ ਲੱਗ ਗਿਆ ਘੜਨਾ?
ਆ ਡੇਢ ਕਿੱਲੇ ਹੀ ਹੋਣਾ ਯਾਰ। ਆਹ ਇੱਕ ਆ, ਇੱਕ ਆਹ, ਇੱਕ ਆਹ।
ਆ ਬਾਈ, ਸਾਰੀ ਸਾ ਸਾ ਕਰਨਾ ਹੋਣਾ
ਸਿੱਧੇ ਸਿਆੜ ਕੱਢਣੇ ਤੇ
ਸਿੱਧੇ ਸਿਆੜ ਕੱਢਣਾ ਤੇ ਉਹ ਮਾਰਦੇ ਪੱਥਰ ਦੀ ਮਾੜਾ ਜਿਹਾ ਗਿੱਲ ਜੀ ਹੋਰ ਨਿਕਲਿਆ, ਉਹ ਵੀ ਸਵਾਗਾ ਮਾਰਨਾ ਸੱਜ ਰਹੀ ਤੇ ਸਿਆੜ ਵਧੀਆ ਨਿਕਲੂਗੇ। ਹੁਣ ਟਾਈਟ ਕਰਿਆ ਵਾ ਫੁੱਲ, ਸਵਾਗਾ ਮਾਰਿਆ ਵਾ ਤਿੰਨ ਚਾਰ ਵਾਰੀ ਨੇ।
ਟੈਟ ਆ ਗਏ ਇਹ ਸੈੱਟ ਜੇ ਵੀ ਛੇਤੀ ਹੋ ਜਾਂਦਾ ਫਿਰ।
ਟਾਈਟ ਆ ਖੇਤ।
ਇਹ ਪਸਲੀ ਮੱਟੀ ਆ।
ਹਾਂ, ਜੇ ਅਸੀਂ ਨਾ ਟਾਈਟ ਕਰਦੇ ਇਹਨੂੰ ਫਿਰ ਗਿੱਲ ਨਹੀਂ ਦੇਣੀ। ਹੁਣ ਗਿੱਲ ਆ ਦੇਖ ਸਾਡੇ,
ਹੂੰ।
ਹੁਣ ਪੂਰੀ ਗਿੱਲ ਆ।
ਨਾ ਗੰਨਾ ਬੀਜ ਨੂੰ ਜਿਹੜੇ ਪਾਣੀ ਨੀ ਲਾਉਣਾ।
ਪਾਣੀ ਨਹੀਂ ਲਾਉਣਾ, ਪਾਣੀ ਤੇ ਖਬਰੇ ਮੀਂਹ ਨੇ ਰੱਬ ਨਹੀਂ ਲਾ ਦੇਣਾ, ਕਿਆ ਪਤਾ।
ਦੋ ਤਾਂ ਮੀਂਹ ਦਿੱਤਾ ਆ।
ਹਾਂ, ਆਏ ਉਹ ਡੇਢ ਕਿੱਲਾ ਬੀਜ ਕਢਾਉਣਾ ਉਹਨੇ, ਕੱਲ ਨੂੰ ਡੇਢ ਬੀਜ ਦੇਣਾ।
ਹੋਊਗਾ ਕੱਲ ਨੂੰ।
ਜੇ ਪਰਸੋਂ ਨੂੰ ਮੌਸਮ ਠੀਕ ਹੋਇਆ ਤਾਂ ਗਾਹਾਂ ਘਟੂਗੇ, ਨਹੀਂ ਫਿਰ ਦੋ ਦਿਨ ਰੋਕ ਲੈਣੇ ਉੱਪਰ ਲੈਣ। ਠੀਕ ਨਹੀਂ?
ਇਹਨਾਂ ਨੂੰ ਤਾਂ ਇੰਨਾ ਚੱਕਰ ਵੀ ਨਹੀਂ ਮੀਆਂ ਮੂੰਹਾਂ ਦਾ।
ਹੋਰ ਕਿਆ। ਜੇ ਹੁਣ ਪਰਚੀ ਨਾਲ ਜਾਂਦਾ ਉਹ ਤਾਂ ਫਿਰ ਕੰਮ ਹਲਜ ਗਿਆ ਤਾਂ ਹੋਰ ਫਿਰ ਲੋਡ ਨਹੀਂ ਲਾਉਣਾ, ਫਿਰ ਚਾਰ ਪੰਜ ਦਿਨ ਪਰਚੀ ਖੜਨੀ ਸੀ।
ਹਾਂ ਹਾਂ, ਫਿਰ ਫਿਰ ਤੁਹਾਡੀ ਫਿਰ ਤੁਹਾਡੀ ਪਰਚੀ ਵੀ ਖੜ ਜਾਂਦੀ ਤਿੰਨ।
ਨਾ। ਹੁਣ ਤੱਕ ਕਿੰਨੇ ਖੇਤ ਆ ਕਰਨੇ ਅੱਜ?
ਅੱਜ ਮੈਂ ਆਹ ਡੇਢ ਕਿੱਲਾ ਤਿਆਰ ਕਰਨਾ ਸਮਝ ਲਾ,
ਸਿੱਧਾ ਹੀ ਸਿਰ ਤੱਕ।
ਉਹ
ਡੇਢ ਨਹੀਂ ਪੌਣੇ ਦੋ ਹੋਊਗੇ, ਬਸ ਇੰਨਾ ਕੁ ਤਿਆਰ ਕਰਨਾ ਹੈ।
ਅੱਛਾ,
ਉਹ ਛੱਡ ਦੇਣੇ ਉੱਪਰਲੇ ਦੋ ਪੜੇ, ਬਸ ਪਾੜ ਪਾੜ ਪਾਉਣੀ ਆ। ਸਵੇਰੇ ਸੁਹਾਗਾ ਮਾਰ ਕੇ ਸਿਆੜ ਕੱਢ ਦੇਣੇ ਬਸ ਗੈਲੇ। ਠੀਕ ਨਹੀਂ?
ਫਿਰ ਆਪਣੇ ਵਾਲੇ ਖੜਾ ਲਈਆਂ ਇਹਨੂੰ ਵੀ,
ਸਵੇਰ ਤੱਕ ਤਾਂ ਕਬਰੇ ਆਈ ਜਾਵੇ ਹੁਣ।
ਹਾਂ,
ਹਾਲੇ ਨੂੰ ਵੀ।
ਕਿੱਥੇ ਮੋਟਰ ਪਰੇ
ਠੀਕ, ਫਿਰ ਫੇਰ ਪਾਪਾ ਪਾਉਂਗਾ ਦੁਬਾਰਾ ਪਾੜ ਤੋਂ ਫੇਰ ਪਾਉਣੀ ਬਣੀ ਉੱਥੇ।
ਹਾਲੇ ਉਹ ਫੇਰ ਤਾਂ ਆਪਣੇ ਵਾਲਾ ਆ ਜਾਣਾ,
ਫਿਰ ਤਾਂ
ਅੱਛਾ, ਫੇਰ ਤਾਂ ਆਇਆ ਨਾ।
ਫੇਰ ਤਾਂ ਆਪਣੇ ਵਾਲਾ ਹੀ ਆ ਜਾਣਾ ਉਹ।
ਬੜੇ ਨਾਲ ਚੱਲ ਪੈਣਾ ਕੰਮ।
ਕੱਲ ਸ਼ਾਮ ਨੂੰ ਮੁੜੇ ਆਊਗਾ ਜੀ,
ਆਹੋ ਠੀਕ,
ਨਾ ਨਾ ਆ ਜਾਣਾ
ਪਤਾ ਹੈ ਇਹਦੇ ਇਹਦੇ ਖਾਤਰ ਫੇਰ ਤਾਂ ਉਹਦਾ ਯਾਰ ਨੂੰ ਨੇ ਮੁੜੇ ਆਉਣਾ। ਜੇ ਹੁਣ ਜੇ ਅੱਜ ਸਵੇਰੇ ਜਾਂਦਾ ਉਹ ਫੇਰ ਤਾਂ ਉਹਨੇ ਹੀ ਬਾਹਣ ਤੇ ਸਾਰੇ।
ਦਸ ਗਿਆ। ਹੂੰ,
ਮੈਨੂੰ ਕਹਿੰਦਾ ਬਾਅਦ ਹੀ ਮੈਂ ਕੋਈ ਨਾ ਵਿਹਲੇ ਹੀ ਆ ਬਾਹਣੇ ਮੈਂ।
ਹੋਰ ਕਿਆ।
ਅੱਜ ਦੱਲੀ ਡਰਾਈਵਰ ਲਾ ਕੇ ਤਾਂ ਸਾਡੇ ਪਾ
ਆਪਣਾ ਕਰਤਾ ਤਾ।
ਉੱਪਰ ਤਾਂ ਕਰਦਾ ਹੀ ਆ ਬਾਈ,
ਹੂੰ, ਆਪਣਾ ਕਰਦਾ ਰਹਾ।
ਹਾਂ
ਆਪਣੇ ਆਪਣਾ ਚੀਜ਼ ਆਪਣੇ ਆਪਣੇ ਹੱਥ ਲੱਗਦੀ ਹੈ।
ਬਿਲਕੁਲ।
ਹਾਂ
ਇਹ ਤਾਂ ਹੈਗਾ, ਫਰਕ ਤਾਂ ਹੁੰਦਾ ਹੀ ਹੈ।
ਨਾ ਦੱਲੀ ਦਾ ਚਲਾਇਆ ਇਹ, ਚਲਾਇਆ ਪਹਿਲਾਂ।
ਹੈ
ਦੱਲੀ ਦਾ ਚਲਾਇਆ।
ਆਹੋ,
ਦੱਲੀ ਹਾਂ
ਨਹੀਂ ਦਿਖ ਜ਼ਰਾ ਤੈਨੂੰ ਅੱਗੇ ਦਿਖ ਜੇ ਕਰਦਾ
ਦੱਲੀ ਦੇਖਦਾ ਕਿਹੜਾ ਦੇਖ ਕੇ ਜਾ।
ਜਾ ਦੇਖ ਕੇ ਲਾ ਦੇ ਕਿਹੜਾ ਜਿਹੜਾ ਰਹਿ ਗਿਆ ਇੱਕ।
ਇਹ ਥੱਲੇ ਉਹ
ਆਉਣਾ ਹੀ ਨਹੀਂ ਕਿਹੜਾ ਤੇ
ਉਹ ਜਾ ਹਾਂ ਹੱਦ
ਥੱਲੇ
ਕਿਹੜਾ ਆਉਣਾ ਹੀ ਨਹੀਂ,
ਇਹ ਕਿਹੜਾ ਹੈ?
ਹੋ ਗਈ ਯਾਰ।
ਜਾ
ਉਹ ਮਾੜਾ ਦੀ ਡਰਾਈਵਰ ਆ
ਕਿਹੜਾ
ਦੱਲੀ, ਜਾ ਜਾ
ਇਹ, ਜਾ ਯਾਰ।
ਆਉਣਾ ਨਹੀਂ,
ਲਾ ਦੇ ਕਿਹੜਾ ਇੱਕ ਜਾ।
ਮਾੜਾ ਦੀ ਡਰਾਈਵਰ ਆ ਇਹ।
ਐ ਪਾ ਚੌਥਾ ਲੋ ਦੇਖੀ ਨਾਲੇ।
ਲਿਫਟ ਨਹੀਂ ਕੰਟਰੋਲ ਆਉਣੀ ਤੇ
ਆ ਜਾ ਨਹੀਂ ਆਉਂਦਾ ਸਾਰੇ।
ਨਹੀਂ ਯਾਰ ਫਰਕ ਪੈ ਜਾਂਦਾ।
ਨਹੀਂ, ਲਿਫਟ ਦਾ ਬਾਬਰ ਕਹਿੰਦਾ
ਉਹ ਜਦ ਬਾਈ ਇਹ ਟਰੈਕਟਰ ਇਹਨੇ ਚੱਲੀ ਥੋੜੋ ਚਲਾਇਆ, ਇਹਦਾ ਅੱਠ ਸੌ ਪਚਵੰਜਾ ਚਲਾਇਆ ਇਹਦਾ ਯਾਰ, ਰੇੜਾ ਹੀ ਰੇੜੀ ਚਲਾਉਂਦਾ ਤਿੰਨ ਪਹੀਆਂ ਵਾਲੀ, ਜਾਂ ਇਹਦਾ ਮੈਂ ਚਾਰ ਸੌ ਪਝੱਤਰ ਤਾਂ
ਲੈ ਬਈ, ਉਹ ਕਾਮਯਾਬ ਪੂਰਾ ਨਾ ਉਹ ਢੇੜ ਜਾਂਦਾ।
ਹਾਂ ਬਈ ਬੋਲ। ਮੈਨੂੰ ਪਤਾ ਸਾਰੇ ਖੇਤ ਆਪਣੇ ਇਹੀ ਪਾਉਂਦਾ।
ਚੌਥੇ ਲੋ ਮਾਰਨਾ ਦੇਖ ਲੈ।
ਚੌਥੇ ਲੋ ਯਾਰ ਤੁੱਕਾ ਬਹੁਤ ਆ, ਇਹਦੇ ਬਹੁਤ ਆ, ਚੌਥੇ ਲੋ ਤਾਂ ਲੱਟਾ ਫਿਰਦਾ
ਹਾਂ ਸਾਂਭ ਨਹੀਂ ਹੁੰਦਾ ਹੈਗਾ। ਮੋੜ ਪਰ ਦੇ ਏ
ਹੈ ਫਰਕ ਭਾਈ ਦੱਲੀ ਦਾ।
ਮੋੜ ਨਹੀਂ ਗਾਲ ਬਬੂਲਰ ਵੀ ਆ
ਯਾਰ ਮੋੜੂਗਾ।
ਨਾ ਨਾ, ਡਰਾਈਵਰ ਤਕੜਾ ਦੱਲੀ। ਹਾਂ ਭਾਈ, ਹੈਗਾ ਭਾਈ, ਮੰਨ
ਪਾਸ ਆ ਭਾਈ,
ਹੈਗਾ
ਗਏ ਭਾਈ, ਮੰਨ ਗਏ।
ਪਾਸ ਆ ਭਾਈ, ਪਾਸ ਆਉਂਦੇ ਕੀ ਕਰਦਾ।
ਚੱਕ ਕੇ ਬੈਗ ਲਾਊਗਾ, ਖੁੰਝਾ ਲਾਊਗਾ ਖੁੰਝਾ।
ਆਲਾ ਬੰਦਾ
ਨਾ ਨਾ, ਹੈ ਹੈ ਕੰਮ ਦਾ ਬੰਦਾ
ਬੰਦਾ ਦਾ ਕੰਮ ਦਾ ਚਾਲੀ ਕਿੱਲੇ ਦੀ ਖੇਤੀ ਕਰਦਾ ਤਾਂ ਹੀ ਕੰਮ ਦਾ ਹੀ ਆ ਬੰਦਾ ਹੈ।
ਹੈ ਭਾਈ।
ਕੱਦ ਕਾਠ ਪਰ ਨਾ ਜਾਓ।
ਹਾਂ
ਉਹ ਬਿੱਟਾਂ ਲਾਉਣੀ ਪੈਣੀ ਹੁੰਦੇ।
ਆ ਲੈ ਵਾਧਾ।
ਕਹਿੰਦਾ ਵਾਧਾ ਬਹੁਤ ਆ ਬਈ, ਵਾਧਾ ਬਹੁਤ ਆ ਬਈ।
ਵਾਧਾ ਹੋਇਆ।
ਡਰਾਈਵਰ ਤੇ ਜਾਨ ਚਾਹੀਦੀ, ਜਿਹੜਾ ਕੋਈ ਮਰਜ਼ੀ ਕਰ ਲੈ।
ਉਹ ਸਾਰਾ ਹੀ ਲਾਇਆ ਪਿਆ ਟਰੈਕਟਰ ਕਿੰਨਾ ਹੀ ਲਾਇਆ ਪਿਆ, ਜਿਹਦਾ ਟਰੈਕਟਰ ਦਾ ਜ਼ੋਰ ਲਾਇਆ ਉਹਨਾਂ ਉਹਦਾ ਲੱਗਿਆ ਪਿਆ।
ਜ਼ੋਰ ਮਾਰਨਾ ਵੀ ਲੱਗਿਆ ਹੋਇਆ ਉਹਦਾ।
ਇਹਦੇ ਪਿੱਛੇ ਨੂੰ ਕਰਦੇ ਕਿ ਪਾਉਂਦਾ ਕਿਤੇ ਮੂਹਰੇ ਨੂੰ।
ਸਾਹਮਣੇ ਜ਼ੋਰ ਉਹ ਦੇ ਲੈ।
ਆ ਚੂੜਾ ਕੱਢਿਆ ਪਈਆਂ ਦੱਲੀ ਨੇ।
ਲੈ ਵੀ ਖੁੰਝਾ ਲਾ ਹੋਇਆ ਹੈ ਕਾਰੀਗਰ ਡਰਾਈਵਰ।
ਹਾਂ,
ਡਰਾਈਵਰ ਕਾਰੀਗਰ ਹੈ।
ਇਹ ਲੈ
ਉਹ ਦੱਲੀ ਆ ਪੁੱਠਾ ਕਿਹੜਾ ਲਾ ਕੇ ਆਇਆ? ਪੁੱਠਾ ਕਿਹੜਾ? ਹਾਂ, ਅੱਛਾ ਮੈਂ ਹੈਗਾ
ਹੈ ਪੂਰਾ
ਕਾਰੀਗਰ ਬੁਰਾ ਚ ਹੈ।
ਹਾਂ ਚੰਗਾ।
ਨਹੀਂ ਲਿਫਟ ਕੰਟਰੋਲ ਨਹੀਂ ਆਉਂਦੀ ਸੀ ਬਾਈ, ਪਹਿਲੀ ਵਾਰ ਸਾਂਭ ਗਿਆ
ਹੋਰ ਪਹਿਲਾਂ ਹੀ ਪਹਿਲਾਂ ਹੀ ਸਾਰੀ ਸਾਂਭ ਗਿਆ, ਪਹਿਲੀ ਵਾਰੀ ਸਾਂਭ ਗਿਆ।
ਇਹਦੇ ਹੱਲੇ ਹੀ ਸਾਂਭ ਗਿਆ।
ਤਾਂ ਤੇ ਲਿਫਟ ਉਹ ਕਰਤੀ ਹੋਣੀ ਫਿਰ ਸੱਟ ਕਰ।
ਕਿਆ ਬੰਨਤੀ ਮੈਂ, ਬੰਨਤੀ ਮੈਂ ਮੈਂ ਬੰਨਤੀ।
ਹਾਂ, ਬੱਦਾ ਰੋਟਾ ਰੋਟਾ ਜਾਣੀ ਫਿਰ ਤਾਂ ਉਹਦੇ
ਜਿਹੜੀ ਪਹਿਲੇ ਮੈਂ ਆਰਾਮ ਨਾਲ ਚੱਲੀ ਜਾਂਦੀ,
ਤਸੱਲੀ ਵਾਲਾ ਕੰਮ ਫਿਰ,
ਮੈਂ ਲੜਦਾ ਬਹੁਤ
ਚੱਕਰ ਵੱਜ।
ਉਹ ਫਿਰ ਤਸੱਲੀ ਵਾਲਾ ਕੰਮ ਹੈ।
ਸਾਂਭ ਨਹੀਂ ਹੁੰਦਾ। ਲੱਲੀ ਕਦੇ ਮੂਹਰੇ ਦੇਖਦਾ, ਕਦੇ ਪਿੱਛੇ ਦੇਖਦਾ।
ਉਹ ਇਧਰ ਮੈਂ ਸਾਹਮਣੇ ਲੜਦਾ ਬਹੁਤ।
ਲੈ ਵੀ ਕਰਦੇ ਪੱਧਰ ਸਾਰੇ ਖੇਤ।
ਉਹ ਪੁੱਠਾ ਕਿਹੜਾ ਲਾ ਦੇ, ਹੋਰ ਕੁਝ ਕਰਨ ਲੱਗ ਗਿਆ। ਇਹ ਰਹਿੰਦਾ ਸਾਈਡ
ਮੈਂ ਤਾਂ ਹੁਣ ਨਹੀਂ ਦੇਖਿਆ ਇਹਨੇ।
ਕੀ ਕਰਦੇ ਤੋਂ ਲੱਗ ਗਈ ਹੋਣੀ ਆ।
ਉਹ ਮੰਨ ਗਏ, ਮੰਨ ਗਏ, ਖੜਾ ਲਾ, ਮੰਨ ਗਏ ਬਾਈ।
ਮੰਨ ਗਿਆ ਬਾਈ, ਦੱਲੀ ਮੰਨ ਗਿਆ।
ਬੰਦ ਨਾ ਕਰੀ ਹੁਣ, ਬਾਲਣ ਦੇ ਬੰਨੇ ਲਾ ਜਾਣਾ ਫਿਰ ਨਹੀਂ।
ਹਾਂ, ਬੰਦ ਤਾਂ ਕਰੀਓ ਨਾ,
ਬਾਲਾ ਫਿਰ ਹਾਂ ਮੰਨ ਗਏ, ਸ਼ਾਬਾਸ਼, ਥਾਪੀ
ਮੈਂ ਕਿਹਾ ਲੋਕਾਂ ਬਾਲਾ
ਆ ਵੀ ਲਾ ਲੱਲੀ।
ਦੇ ਲਾ ਹੁਣ।
ਟਰੈਕਟਰ ਨਾ ਪਾਓ ਕਰੀ, ਬਾਹਰ ਨਾ ਕਰੀ।
ਭੰਗ ਕਰਦਾ ਪਹਿਲੇ ਆਏ ਆਏ ਕਰੀ ਜਾਂਦੇ ਸੀ।
ਹਾਂ, ਤਾਂ ਚੱਲਿਆ ਕਿ ਨਹੀਂ?
ਹਾਂ, ਚੌਥਾ ਚੱਲਿਆ ਕੰਮ, ਬੁੜਾ ਮਾਰਦੇ ਆਏ ਨਾਲੇ।
ਜਾਂ ਕੇਸ ਘੱਟ ਰੱਖ ਲਈਏ।
ਦੱਲੀ ਬਾਈ, ਦੱਲੀ ਮੰਨ ਗਿਆ ਤੈਨੂੰ ਅੱਜ।
ਮੈਂ ਤਾਂ ਪਹਿਲੀ ਵਾਰ ਚਲਾਇਆ, ਮੈਨੂੰ ਚਲਾਉਂਦਾ ਹੀ ਨਹੀਂ ਹੈਗਾ, ਘੱਟ ਵੱਧ ਹੀ ਚਲਾਉਂਦੇ ਹੁੰਦੇ ਨੇ।
ਬੋਕਾ ਫਿਰਦਾ ਆਪ। ਚਲੋ ਜੀ ਠੀਕ ਆ, ਸਤਿ ਸ੍ਰੀ ਅਕਾਲ ਸਭ ਨੂੰ, ਮਿਲਦੇ ਆ ਫੇਰ ਬਾਈ ਬਲੌਗ ਦੇ ਹੋਰ ਚ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ। ਹੂੰ।